ਬਰਤਾਨੀਆ ਸੰਸਦ ਵਿੱਚ ਪਹਿਲੇ ਸਿੱਖ ਐਮਪੀ ਬਣਨ ਤੋਂ ਬਾਅਦ ਪੰਜਾਬ ਦੇ ਪੁੱਤਰ ਤਨਮਨਜੀਤ ਸਿੰਘ ਢੇਸੀ ਪਹਿਲੀ ਵਾਰ ਆਪਣੇ ਘਰ ਪਹੁੰਚੇ। ਜਲੰਧਰ ਦੇ ਪਿੰਡ ਰਾਏਪੁਰ ਫਰਾਲਾ ਵਿਖੇ ਪਹੁੰਚਣ ਤੇ ਪਿੰਡ ਵਾਸੀਆਂ ਨੇ ਤਨਮਨਜੀਤ ਸਿੰਘ ਦਾ ਢੋਲ ਨਗਾਰਿਆਂ ਨਾਲ ਸ਼ਾਨਦਾਰ ਸਵਾਗਤ ਕੀਤਾ। ਪਿੰਡ ਪਹੁੰਚ ਕੇ ਸਭ ਤੋਂ ਪਹਿਲਾਂ ਉਹ ਪਿੰਡ ਦੇ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਮਿਲਣ ਗਏ। ਤਨਮਨਜੀਤ ਸਿੰਘ ਨੇ ਇੰਗਲੈਂਡ ਤੇ ਭਾਰਤ ਦੇ ਰਿਸ਼ਤਿਆਂ ਨੂੰ ਮਜ਼ਬੂਤ ਬਣਾਉਣ ਦੀ ਗੱਲ ਆਖੀ। ਆਪਣੀ ਪੰਜਾਬ ਫੇਰੀ ਦੌਰਾਨ ਐਮਪੀ ਤਨਮਨਜੀਤ ਸਿੰਘ ਸਭ ਤੋਂ ਪਹਿਲਾਂ ਗੁਰੂ ਕੀ ਨਗਰੀ ਅੰਮ੍ਰਿਤਸਰ ਪਹੁੰਚੇ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ। ਇੱਥੇ ਉਹਨਾਂ ਨੇ ਐਸਜੀਪੀਸੀ ਮੈਂਬਰਾਂ ਨਾਲ ਮਿਲ ਕੇ ਯੂਰਪ ਵਿੱਚ ਸਿੱਖਾਂ ਨਾਲ ਹੋ ਰਹੇ ਭੇਦਭਾਵ ਬਾਰੇ ਵੀ ਵਿਚਾਰ ਵਟਾਂਦਰਾ ਕੀਤਾ।
ਫਰਾਂਸ ਦੇ ਜੋ ਸਿੱਖਾਂ ਦੇ ਨਾਲ ਜੋ ਵਧੀਕੀਆਂ ਹੁੰਦੀਆਂ ਨੇ, ਉਹਦੇ ਬਾਰੇ ਵੀ ਗੱਲ ਜ਼ਿਕਰ ਕੀਤੀ ਸੀਗੀ ਕਿ ਇਹ ਬਹੁਤ ਮਾੜਾ ਹੈ ਕਿ ਜਿਸ ਜੋ ਦੇਸ਼ ਦੇ ਲਈ, ਉਸ ਦੀ ਆਜ਼ਾਦੀ ਦੇ ਲਈ 80,000 ਤੋਂ ਵੱਧ ਸਿੱਖਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ, ਜੋ ਦਸਤਾਰਧਾਰੀ ਸਿੱਖ ਸਨ, ਉਹਨਾਂ ਦੀਆਂ ਸਭ ਇਹ ਕੁਰਬਾਨੀਆਂ ਨੂੰ ਅਣਗੌਲਿਆਂ ਕਰਕੇ ਜੋ ਫਰਾਂਸ ਸਰਕਾਰ ਨੇ ਉੱਥੇ ਜੇ ਕਿਸੇ ਸਿੱਖ ਨੇ ਪਹਿਚਾਣ ਪੱਤਰ ਵੀ ਆਪਣੇ ਜੇ ਫੋਟੋ ਜੇ ਲਾਉਣੀ ਹੈ, ਉਹਦੇ ਲਈ ਵੀ ਉਹਨਾਂ ਨੂੰ ਆਪਣੀ ਦਸਤਾਰ ਲਾਉਣੀ ਪੈਂਦੀ ਆ। ਇਸ ਦੇ ਨਾਲ ਨਾਲ ਜਦੋਂ ਬੱਚਿਆਂ ਨੂੰ ਜੋ ਸਰਕਾਰੀ ਸਕੂਲਾਂ ਦੇ ਵਿੱਚ ਜਾ ਕੇ ਜੋ ਉਹਨਾਂ ਨੂੰ ਵੀ ਆਪਣੀ ਪਗੜੀ ਉਤਾਰਨੀ ਪੈਂਦੀ, ਆਪਣੀ ਕੇਸਕੀ ਉਤਾਰ ਕੇ ਤਾਂ ਫਿਰ ਉਹ ਪੜ੍ਹਾਈ ਵਿੱਦਿਆ ਹਾਸਲ ਕਰ ਸਕਦੇ ਨੇ। ਬੇਹੱਦ ਅਫਸੋਸਨਾਕ ਹੈ ਕਿ ਹਜੇ ਤੱਕ ਵੀ ਉਹਨਾਂ ਨੂੰ ਬਹੁਤਿਆਂ ਨੂੰ ਜੋ ਇਨਸਾਫ ਨਹੀਂ ਮਿਲਿਆ। ਇਸ ਦੇ ਨਾਲ ਨਾਲ ਦੇਖੋ, ਕਈ ਹੋਰ ਵਿਅਕਤੀਆਂ ਦੇ ਨਾਲ ਮੈਨੂੰ ਪਤਾ ਜੋ ਸਿਆਸੀ, ਜਿਨ੍ਹਾਂ ਨੂੰ ਇੱਥੇ ਆਪਾਂ ਸਿੱਖ ਪੋਲੀਟੀਕਲ ਪ੍ਰਿਜ਼ਨਰ ਵੀ ਕਹਿ ਲਈਦਾ ਆ, ਕਿ ਉਹਨਾਂ ਦੀ ਵੀ ਰਿਹਾਈ ਹੋਣੀ ਚਾਹੀਦੀ, ਕਿਉਂਕਿ ਉਹ 3 ਦਹਾਕਿਆਂ ਤੋਂ ਉੱਪਰ ਉਹ ਹਜੇ ਵੀ ਕਈ ਜੇਲ੍ਹ ਦੇ ਵਿੱਚ ਨੇ। ਤਾਂ ਮੈਂ ਸਮਝਦਾ ਕਿ ਉਹ ਆਪਣੀ ਜੋ ਲੰਬੀ ਉਮਰ ਭੋਗ ਕੇ ਜੋ ਜਿੰਨਾ ਵੀ ਉਹਨਾਂ ਦੀ ਜੋ ਸਜ਼ਾ ਤੈਅ ਹੋਈ ਸੀ, ਉਹ ਤਾਂ ਮੈਂ ਸਮਝਦਾ ਕਿ ਹੁਣ ਉਸ ਦੀ ਮਿਆਦ ਵੀ ਖਤਮ ਹੋ ਗਈ ਹੋਣੀ।
ਇਸ ਸੜਕ ਦੇ ਨਾਲ ਹੀ ਸਰਕਾਰੀ ਸਕੂਲ ਹੈ, ਸੀਨੀਅਰ ਸੈਕੰਡਰੀ ਸਕੂਲ ਹੈ। ਸੈਂਕੜੇ ਬੱਚੇ ਇਸੇ ਟੁੱਟੀ ਸੜਕ ਤੋਂ ਸਕੂਲ ਜਾਂਦੇ ਨੇ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਅਗਰ ਇਸ ਸੜਕ ਬਾਰੇ ਮੀਡੀਆ ਥੋੜਾ ਸਰਕਾਰ ਨੂੰ ਦਿਖਾਏ ਤਾਂ ਸ਼ਾਇਦ ਬੱਚਿਆਂ ਲਈ ਥੋੜੀ ਸਹੂਲਤ ਹੋ ਜਾਏਗੀ। ਉਹਨਾਂ ਨੇ ਆਪਣੇ ਭਾਸ਼ਣ 'ਚ ਆਪਣੇ ਚਾਚਾ ਪਰਮਜੀਤ ਸਿੰਘ ਰਾਏਪੁਰ ਬਾਰੇ ਵੀ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਹੈ ਕਿ ਸਕੂਲ ਦੇ ਕੋਲ ਜਿਹੜੀ ਟੁੱਟੀ ਸੜਕ ਹੈ ਉਹ ਇਸ ਤਰ੍ਹਾਂ ਦੀ ਨਾ ਹੋਵੇ ਤਾਂ ਕਿ ਬੱਚਿਆਂ ਨੂੰ ਥੋੜੀ ਰਾਹਤ ਹੋਏ। ਉਹਨਾਂ ਨੇ ਕਿਹਾ ਕਿ ਅਗਰ ਸਹੂਲਤਾਂ ਹੋਣਗੀਆਂ ਤਾਂ ਹੀ ਵਧੀਆ ਭਵਿੱਖ ਹੋਏਗਾ ਬੱਚਿਆਂ ਦਾ। ਕੈਮਰਾ ਪਰਸਨ ਸੁਮਿਤ ਧੀਮਾਨ ਦੇ ਨਾਲ ਇਮਰਾਨ ਖਾਨ, ABP news, Jalandhar.